ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਉਂਦੀ ਹੈ, ਜਿੱਥੇ ਇੱਕ ਪੈਟਰੋਲ ਪੰਪ ਤੇ ਕਾਰ ਸਵਾਰ ਨੌਜਵਾਨਾਂ ਦੇ ਵੱਲੋਂ ਅਜਿਹਾ ਕਾਂਡ ਕੀਤਾ ਗਿਆ ਜੋ ਕਿ ਪੰਪ ਦੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਘਟਨਾ ਲਗਭਗ ਇੱਕ ਵਜੇ ਦੀ ਹੈ। ਇੱਕ ਸਫੇਦ ਰੰਗ ਦੀ ਕਾਰ ਪੈਟਰੋਲ ਪੰਪ ਤੇ ਆਉਂਦੀ ਹੈ। ਕਾਰ ਦੇ ਵਿੱਚ ਸਵਾਰ ਨੌਜਵਾਨ ਪੰਪ ਕਰਮੀ ਨੂੰ ਟੈਂਕ ਫੁੱਲ ਕਰਨ ਦੇ ਲਈ ਕਹਿੰਦੇ ਨੇ। ਜਿਵੇਂ ਹੀ ਕਰਮੀ ਪੈਟਰੋਲ ਪਾਉਂਦਾ ਹੈ ਤਾਂ ਕਾਰ ਸਵਾਰ ਬਿਨਾਂ ਭੁਗਤਾਨ ਕੀਤੇ ਗੱਡੀ ਨੂੰ ਭਜਾ ਲੈਂਦੇ ਨੇ। ਸਿਰਫ ਇੰਨਾ ਹੀ ਨਹੀਂ, ਉਹਨਾਂ ਨਾਲ ਪੈਟਰੋਲ ਪੰਪ ਦੀ ਨੋਜ਼ਲ ਵੀ ਲੱਗੀ ਰਹਿ ਜਾਂਦੀ ਹੈ ਤੇ ਕਰਮੀ ਵੀ ਗੱਡੀ ਦੇ ਨਾਲ ਕੁਝ ਦੂਰੀ ਤੱਕ ਘਸੀਟਿਆ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੱਸਿਆ ਜਾ ਰਿਹਾ ਹੈ ਕਿ ਲੁਧਿਆਣੇ ਦੀ ਗੱਡੀ ਸੀ, ਜੋ ਨੰਬਰ ਗੱਡੀ ਤੇ ਲੱਗਿਆ ਹੋਇਆ ਸੀ ਉਹ ਪੀ ਬੀ ਦਸ ਸੀ। ਸੀਸੀਟੀਵੀ ਫੁਟੇਜ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਹੋਰ ਕਰਮਚਾਰੀ ਨੇ ਕਾਰ ਰੋਕਣ ਦੇ ਲਈ ਪੱਥਰ ਵੀ ਸੁੱਟਿਆ, ਪਰ ਕਾਰ ਸਵਾਰ ਫਿਲਮੀ ਅੰਦਾਜ਼ ਦੇ ਵਿੱਚ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਕਾਰ ਦਾ ਨੰਬਰ ਵੀ ਕੈਮਰੇ ਦੇ ਵਿੱਚ ਕੈਦ ਹੋਇਆ, ਜੋ ਕਿ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ Ludhiana ਦੀ ਗੱਡੀ ਹੈ, ਪੀ ਬੀ ਦਸ ਨੰਬਰ ਲੱਗਾ ਹੋਇਆ ਹੈ, ਜਿਸ ਦੀ ਪੁਲਿਸ ਹੁਣ ਜਾਂਚ ਵੀ ਕਰ ਰਹੀ ਹੈ। ਪੈਟਰੋਲ ਪੰਪ ਦੇ ਕਰਮਚਾਰੀ ਨੇ ਦੱਸਿਆ ਕਿ ਨੌਜਵਾਨ ਪਹਿਲਾਂ ਕਹਿੰਦੇ ਕਿ ਕੈਸ਼ ਦੇਵਾਂਗੇ, ਫਿਰ ਅਚਾਨਕ ਕਿਹਾ ਕਿ ਆਨਲਾਈਨ ਕਰਾਂਗੇ। ਦੋ ਵਾਰ ਉਹਨਾਂ ਵੱਲੋਂ ਫੇਕ ਭੁਗਤਾਨ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਤੋਂ ਬਾਅਦ ਕਰਮਚਾਰੀ ਨੂੰ ਸ਼ੱਕ ਹੁੰਦਾ ਹੈ। ਕਰਮਚਾਰੀ ਨੇ ਆਪਣੇ ਸਾਥੀ ਨੂੰ ਜਦ ਆਵਾਜ਼ ਮਾਰੀ, ਕਾਰ ਸਵਾਰ ਨੂੰ ਬਾਹਰ ਆਉਣ ਦੇ ਲਈ ਕਿਹਾ ਤਾਂ ਉਲਟਾ ਕਾਰ ਸਵਾਰ ਗੱਡੀ ਭਜਾ ਕੇ ਲੈ ਗਿਆ ਅਤੇ ਉਹ ਪੈਟਰੋਲ ਪੰਪ ਤੇ ਲੱਗੀ ਪੈਟਰੋਲ ਪਾਉਣ ਵਾਲੀ ਨੋਜ਼ਲ ਵੀ ਗੱਡੀ ਦੇ ਵਿੱਚ ਅਤੇ ਕਰਮਚਾਰੀ ਵੀ ਬੜੀ ਦੂਰ ਤੱਕ ਘਸੀਟਦਾ ਉਹ ਨਾਲ ਲੈ ਗਿਆ। ਘਟਨਾ ਦੌਰਾਨ ਇੱਕ ਕਰਮਚਾਰੀ ਨੂੰ ਸਰੀਰਕ ਸੱਟਾਂ ਵੀ ਲੱਗੀਆਂ ਨੇ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਪੁਲਿਸ ਵੱਲੋਂ ਕਿਹਾ ਗਿਆ ਕਿ ਕਾਰ ਦੀ ਪਛਾਣ ਕਰ ਲਈ ਗਈ ਹੈ, ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਘਟਨਾ ਦੋ ਤਿੰਨ ਵਾਰੀ ਪੰਜਾਬ ਦੇ ਵਿੱਚ ਵਾਪਰ ਚੁੱਕੀਆਂ ਨੇ। ਘਟਨਾ ਜੋ ਸਾਹਮਣੇ ਆਈ ਹੈ, ਇਹ ਮੋਹਾਲੀ ਤੋਂ ਸਾਹਮਣੇ ਆ ਰਹੀ ਹੈ।